ਲਓ ਜੀ, ਅੱਜ ਆ ਬੀਬਾ ਅਨਮੋਲ ਗਗਨ ਮਾਨ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਆਈ ਹੈ। ਪਿਛਲੇ ਦਿਨੀਂ ਬੀਬਾ ਅਨਮੋਲ ਗਗਨ ਮਾਨ ਨੇ ਖੁਦ ਹੀ ਆਮ ਆਦਮੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਤੁਹਾਨੂੰ ਯਾਦ ਹੋਣਾ ਹੈ, ਅਜੇ 10-15 ਦਿਨ ਪਹਿਲਾਂ ਦੀ ਗੱਲ ਹੀ ਹੈ, ਜਦੋਂ ਬਹੁਤ ਵੱਡਾ ਪਟਾਕਾ ਪੈ ਗਿਆ ਸੀ। ਪਰ ਹੁਣ ਬੀਬਾ ਅਨਮੋਲ ਗਗਨ ਮਾਨ ਦੀ ਛੁੱਟੀ ਆਮ ਆਦਮੀ ਪਾਰਟੀ ਨੇ ਆਪ ਕੀਤੀ ਹੈ। ਖਬਰ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਪਹਿਲਾਂ ਇੱਕ ਬੇਨਤੀ ਹੈ ਕਿ ਇੱਕ ਤਾਂ ਤੁਸੀਂ ਆਪਣਾ ਕਮੈਂਟ, ਵਿਚਾਰ ਲਿਖਿਆ ਕਰੋ, ਕਿਉਂਕਿ ਸਾਡੇ ਕੋਲ ਤੁਹਾਡੇ ਵਿਚਾਰ ਵੀ ਆਉਣੇ ਚਾਹੀਦੇ ਨੇ। ਦੂਜਾ, ਜੇਕਰ ਤੁਸੀਂ ਅਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਓ, ਤਾਂ ਕਿ ਕੀਮਤੀ ਵੱਡੇ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਐਨ ਟਾਈਮ ਸਿਰ ਪਹੁੰਚਦੀ ਰਹੇ। ਤੇ ਜਿਹੜਾ ਬੈਲ ਵਾਲਾ ਬਟਨ ਹੈ ਸਬਸਕ੍ਰਾਈਬ ਤੋਂ ਬਾਅਦ, ਉਹ ਜ਼ਰੂਰ ਨੱਪ ਦਿਓ। ਹੁਣ ਮਿੱਤਰੋ, ਪਿਛਲੇ ਦਿਨੀਂ ਤੁਹਾਨੂੰ ਪਤਾ ਹੈ, ਜਦੋਂ ਅਨਮੋਲ ਗਗਨ ਮਾਨ ਨੇ ਆਪਣੇ ਸਭ ਕੁਝ ਤੋਂ ਅਸਤੀਫਾ ਦਿੱਤਾ ਸੀ, ਐਮਐਲਏ ਤੋਂ ਵੀ, ਆਮ ਆਦਮੀ ਪਾਰਟੀ ਤੋਂ ਵੀ, ਤਾਂ ਉਸ ਵਕਤ ਉਹਨੂੰ ਇੱਕ ਵਾਰ ਮਨਾ ਲਿਆ ਗਿਆ ਸੀ। ਅਮਨ ਅਰੋੜਾ ਸਾਹਿਬ, ਆਮ ਆਦਮੀ ਪਾਰਟੀ ਦੇ ਜਿਹੜੇ ਮੁਖੀ ਨੇ ਪੰਜਾਬ ਦੇ, ਉਹਦੇ ਕੋਲ ਘਰ ਗਏ ਸੀ। ਉਸ ਤੋਂ ਬਾਅਦ ਫਿਰ ਬੀਬੀ ਅਨਮੋਲ ਗਗਨ ਮਾਨ ਨੇ ਕਹਿਤਾ ਸੀ ਵੀ ਭਾਈ, ਮੈਂ ਪਾਰਟੀ ਪ੍ਰਧਾਨ ਦੇ ਕਹਿਣ ਤੇ ਅਸਤੀਫਾ ਵਾਪਸ ਲੈਨੀ ਆ। ਪਰ ਹੁਣ ਅਨਮੋਲ ਗਗਨ ਮਾਨ ਦੀ ਛੁੱਟੀ ਕੀਤੀ ਗਈ ਹੈ। ਕਿੱਥੋਂ? ਪਾਰਟੀ ਚੋਂ ਨਹੀਂ ਕੱਢਿਆ। ਵਿਧਾਨ ਸਭਾ ਦੀ ਇੱਕ ਅਹਿਮ ਕਮੇਟੀ ਹੁੰਦੀ ਹੈ ਤੇ ਉਸ ਵਿਧਾਨ ਸਭਾ ਕਮੇਟੀ ਦੇ ਵਿੱਚੋਂ ਅਨਮੋਲ ਗਗਨ ਮਾਨ ਦਾ ਨਾਂ ਕੱਢ ਦਿੱਤਾ ਗਿਆ। ਹੁਣ ਇੱਥੇ ਸਵਾਲ ਨੇ ਕਈ ਸਾਰੇ, ਐਵੇਂ ਛੋਟੀ ਮੋਟੀ ਗੱਲ ਨਹੀਂ ਹੈਗੀ, ਇਹਦੇ ਪਿੱਛੇ ਕਈ ਵੱਡੇ ਕਾਰਨ ਨੇ। ਵੇਖੋ, ਨਾ ਤਾਂ ਉਸ ਕਮੇਟੀ ਦੀ ਮਿਆਦ ਪੁੱਗੀ ਹੈ ਵੀ ਆਪਾਂ ਕਹੀਏ ਵੀ ਮਿਆਦ ਪੁੱਗ ਗਈ ਸੀ ਤੇ ਹੁਣ ਫਿਰ ਨਵੀਂ ਚੋਣ ਹੋਣੀ ਸੀ ਤੇ ਨਵੀਂ ਕਮੇਟੀ 'ਚ ਨਵੇਂ ਬੰਦੇ ਪਾਤੇ। ਆਹ ਐਦਾਂ ਦੀ ਗੱਲ ਨਹੀਂ। ਕੱਲਾ ਬੀਬੀ ਅਨਮੋਲ ਗਗਨ ਮਾਨ ਨੂੰ ਉਹ 'ਚੋਂ ਉਹਦਾ ਨਾਂ ਕੱਢਿਆ ਗਿਆ। ਅਜੇ ਕਮੇਟੀ ਦੀ ਮਿਆਦ ਨਹੀਂ ਪੁੱਗੀ, ਨਾ ਕਮੇਟੀ ਭੰਗ ਹੋਈ। ਫਿਰ ਇਹ ਕੀਤਾ ਕਿਉਂ ਗਿਆ? ਹੁਣ ਇੱਥੇ ਕਈ ਸਾਰੀਆਂ ਥਿਊਰੀਆਂ ਨੇ, ਕਈ ਸਾਰੇ ਅੰਦਾਜ਼ੇ ਨੇ ਜਿਹੜੇ ਉਹਨਾਂ ਤੇ ਚਰਚਾ ਚੱਲ ਰਹੀ ਹੈ। ਦੇਖੋ, ਇਹ ਚਰਚਾ ਪਿਛਲੇ ਦਿਨੀਂ ਬਹੁਤ ਥਾਵਾਂ ਤੇ ਚੱਲੀ। ਜਦੋਂ ਬੀਬੀ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਸੀ ਨਾ, ਉਦੋਂ ਚਰਚਾ ਚੱਲੀ ਕਿ ਬੀਬੀ ਅਨਮੋਲ ਗਗਨ ਮਾਨ ਦੇ ਪਿੱਛੇ ਭਗਵੰਤ ਮਾਨ ਦਾ ਦਿਮਾਗ ਕੰਮ ਕਰ ਰਿਹਾ। ਹੁਣ ਪਹਿਲਾਂ ਇਹ ਚਰਚਾ ਚੱਲ ਰਹੀ ਹੈ ਲਗਭਗ 1.5 ਸਾਲ ਤੋਂ ਬਈ ਭਗਵੰਤ ਮਾਨ ਤੇ ਕੇਜਰੀਵਾਲ ਦੇ ਦਰਮਿਆਨ ਖੜਕੀ ਹੋਈ ਆ, ਪ੍ਰੋਬਲਮ ਚੱਲਦੀ ਆ, ਕਈ ਉਹਨਾਂ 'ਚ ਮਤਭੇਦ ਨੇ ਵੱਡੇ। ਔਰ ਫਿਰ ਇਹ ਵੀ ਚਰਚਾ ਚੱਲਦੀ ਹੈ ਵੀ ਆਮ ਆਦਮੀ ਪਾਰਟੀ 'ਚ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਮਾਨ ਹੋਰੀਂ, ਇਹਨਾਂ ਦੇ ਵੀ ਅੱਡ ਅੱਡ ਧੜੇ ਨੇ, ਇਹ ਵੀ ਚਰਚਾ ਹੈ। ਤਾਂ ਇੱਥੇ ਹੀ ਇਹ ਕਿਹਾ ਜਾ ਰਿਹਾ ਹੈ ਕਿ ਬੀਬਾ ਅਨਮੋਲ ਗਗਨ ਮਾਨ ਨੇ ਨਾ ਜਿਹੜੇ, ਉਹਨਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਅਸਤੀਫਾ ਦਵਾਇਆ ਸੀ। ਇਹ ਪੁਖਤਾ ਨਹੀਂ, ਪਰ ਇਹ ਚਰਚਾ ਹੈ ਬਹੁਤ ਵੱਡੀ।
ਤੇ ਇਹ ਕਿਹਾ ਜਾਂਦਾ ਹੈ ਬਈ ਭਗਵੰਤ ਮਾਨ ਨੇ ਅਸਤੀਫਾ ਦਵਾਇਆ ਸੀ ਕੇਜਰੀਵਾਲ ਹੋਰਾਂ ਨੂੰ ਝਟਕਾ ਦੇਣ ਲਈ, ਦਿੱਲੀ ਲੌਬੀ ਨੂੰ ਝਟਕਾ ਦੇਣ ਲਈ, ਕਿਉਂਕਿ ਅਕਸਰ ਇਹ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਤੇ ਦਿੱਲੀ ਲੌਬੀ ਦੇ ਮਤਭੇਦ ਨੇ ਬਹੁਤ ਸਾਰੇ। ਇਹ ਵੀ ਕਿਹਾ ਜਾਂਦਾ ਹੈ ਵੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਕੇ ਤੇ ਦਿੱਲੀ ਲੌਬੀ ਵਾਲੇ ਜਿਹੜੇ ਨੇ, ਉਹ ਮੁੱਖ ਮੰਤਰੀ ਵੀ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਨੇ। ਹੁਣ ਇਹਦਾ ਸੱਚ ਕੀ ਹੈ, ਇਹ ਆਉਣ ਵਾਲਾ ਟਾਈਮ ਆਪੇ ਸਪਸ਼ਟ ਕਰ ਦੇਗਾ। ਪਰ ਹੁਣ ਜਦੋਂ ਬੀਬੀ ਅਨਮੋਲ ਗਗਨ ਮਾਨ ਨੂੰ ਜਿਹੜੀ ਵਿਧਾਨ ਸਭਾ ਕਮੇਟੀ ਸੀ ਉਹਦੇ ਅਹੁਦੇ ਤੋਂ, ਕਮੇਟੀ ਚੋਂ ਪਾਸੇ ਕੀਤਾ ਗਿਆ, ਤਾਂ ਫਿਰ ਇਹ ਚਰਚਾ ਨੇ ਜ਼ੋਰ ਫੜਿਆ। ਇਹ ਕਿਹਾ ਜਾਂਦਾ ਹੈ, ਕੱਲ੍ਹ ਦੀ ਚਰਚਾ ਕਾਫੀ ਸਾਰੇ ਸੋਸ਼ਲ ਮੀਡੀਆ ਤੇ ਉੱਪਰ, ਮੀਡੀਆ ਦੇ ਉੱਪਰ ਚੱਲ ਰਹੀ ਹੈ ਬਈ ਦੇਖੋ, ਬੀਬੀ ਅਨਮੋਲ ਗਗਨ ਮਾਨ ਨੂੰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਬਕ ਸਿਖਾਉਣਾ ਚਾਹੁੰਦੇ ਨੇ, ਕਿਉਂਕਿ ਬੀਬੀ ਅਨਮੋਲ ਗਗਨ ਮਾਨ ਨੇ ਪਿਛਲੇ ਦਿਨੀਂ ਅਸਤੀਫਾ ਦੇ ਕੇ ਝਟਕਾ ਦਿੱਤਾ ਹੈ। ਉਸ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਘਾਘ ਨੇਤਾ ਨੇ, ਫਿਰ ਉਹ ਕਹਿੰਦੇ ਬਖਸ਼ਦੇ ਨਹੀਂ ਹੁੰਦੇ ਵੀ ਐਂ ਕਿਸੇ ਕੋਈ ਬੰਦਾ ਕਹਵੇ ਵੀ ਮੈਂ ਉੱਤੋਂ ਦੀ ਪੈ ਜਾਵਾਂਗਾ। ਵੱਡੇ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਵੱਡੇ ਤੇਜ਼ ਤਰਾਰ ਲੀਡਰ ਸੀਗੇ, ਆਮ ਆਦਮੀ ਪਾਰਟੀ ਨੂੰ ਇਸੇ ਕਰਕੇ ਛੱਡ ਕੇ ਪਾਸੇ ਹੋਏ ਵੀ ਭਾਈ ਇੱਥੇ ਸਿਰਫ ਵਨ ਮੈਨ ਸ਼ੋਅ ਚੱਲਦਾ, ਕਿਸੇ ਦੀ ਹੋਰ ਸੁਣੀ ਨਹੀਂ ਜਾਂਦੀ। ਇੱਕ ਦੋ ਹੋਰ ਨੇੜਲੇ ਬੇਲੀ ਸੱਜਣ ਨੇ ਉਹਦੇ, ਬਾਕੀਆਂ ਦੀ ਕੋਈ ਨਹੀਂ ਸੁਣਦਾ। ਇਹ ਦੋਸ਼ ਧਰਮਵੀਰ ਗਾਂਧੀ ਨੇ ਵੀ ਲਾਏ ਕਈ ਵਾਰ ਜਦੋਂ ਆਮ ਆਦਮੀ ਪਾਰਟੀ ਉਹਨੇ ਛੱਡੀ। ਇਹ ਦੋਸ਼ ਸੁਖਪਾਲ ਸਿੰਘ ਖਹਿਰਾ ਨੇ ਬਹੁਤ ਵਾਰ ਲਾਏ ਜਦੋਂ ਉਹਨੇ ਆਮ ਆਦਮੀ ਪਾਰਟੀ ਛੱਡੀ। ਇਹ ਦੋਸ਼ ਕੁਮਾਰ ਵਿਸ਼ਵਾਸ ਜਦੋਂ ਦਿੱਲੀ 'ਚ ਉਹਨੇ ਆਮ ਆਦਮੀ ਪਾਰਟੀ ਛੱਡੀ, ਉਹਨੇ ਵੀ ਇਹ ਦੋਸ਼ ਲਾਏ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਛੱਡਣ ਵਾਲੇ ਹੋਰ ਵੀ ਦਰਜਨਾਂ ਵੱਡੇ ਆਗੂਆਂ ਨੇ ਇਹੀ ਦੋਸ਼ ਲਾਏ। ਤੇ ਹੁਣ ਚਰਚਾ ਇਹ ਹੈ ਕਿ ਭਗਵੰਤ ਮਾਨ ਹਰ ਇੱਕ ਗੱਲ ਤੇ ਯੈਸ ਨਹੀਂ ਕਰਦਾ ਉਹਨਾਂ ਨੂੰ। ਹੁਣ ਚਾਹੇ ਪੰਜਾਬ ਦੇ ਲੋਕ ਤਾਂ ਇਹ ਮੰਨਦੇ ਨੇ, ਲੱਗਦਾ ਵੀ ਇੰਜ ਹੈ ਕਿ ਭਗਵੰਤ ਮਾਨ ਉਹ ਸਾਰੀਆਂ ਨੀਤੀਆਂ ਪਾਲਿਸੀਆਂ ਲਾਗੂ ਕਰੀ ਜਾਂਦਾ ਹੈ ਜੋ ਪਿੱਛੋਂ ਹੁਕਮ ਆਉਂਦੇ ਨੇ, ਉਹ ਪੰਜਾਬ ਦਾ ਜਾਂ ਲੋਕਾਂ ਦਾ ਕਿੰਨਾ ਵੀ ਘਾਣ ਕਰਨ, ਉਹ ਨੀਤੀਆਂ ਉਹ ਲਾਗੂ ਕਰਦਾ ਹੈ। ਪਰ ਅੰਦਰੋਂ ਨਿਕਲ ਕੇ ਇੱਕ ਚਰਚਾ ਆਉਂਦੀ ਹੈ ਕਿ ਵੇਖੋ, ਭਗਵੰਤ ਮਾਨ ਬਹੁਤ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੁੰਦਾ, ਪਰ ਦਿੱਲੀ ਲੌਬੀ, ਸੀਨੀਅਰ ਲੀਡਰਸ਼ਿਪ ਦਬਾਅ ਬਣਾ ਕੇ ਉਹ ਤੋਂ ਲਾਗੂ ਕਰਾਉਂਦੀ ਹੈ। ਹੁਣ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ ਹੋਵੇ, ਵੇਖੋ, ਆਹ ਬੀਤੇ ਕੱਲ੍ਹ ਭਗਵੰਤ ਮਾਨ ਸਾਹਿਬ ਆਪਦੇ ਪਿੰਡ ਗਏ ਸਤੌਜ, ਉੱਥੇ ਉਹਨਾਂ ਨੇ ਭਾਸ਼ਣ ਕੀਤਾ ਬੜਾ ਵਧੀਆ, ਪਿੰਡ ਵਾਲਿਆਂ ਨੂੰ 1 ਕਰੋੜ ਤੇ ਮੇਰੇ ਖਿਆਲ 67-68 ਲੱਖ ਦੀ ਗ੍ਰਾਂਟ ਦਿੱਤੀ, ਸ਼ਾਇਦ 77 ਲੱਖ ਦੀ, 1 ਕਰੋੜ 77 ਲੱਖ। ਤੇ ਫਿਰ ਉੱਥੇ ਪੱਤਰਕਾਰਾਂ ਨੇ ਭਗਵੰਤ ਮਾਨ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਲੈਂਡ ਪੂਲਿੰਗ ਪਾਲਿਸੀ ਤੇ ਮਾਨ ਸਾਹਿਬ ਕੀ ਕਹੋਗੇ? ਤਾਂ ਪਹਿਲਾਂ ਭਗਵੰਤ ਮਾਨ ਸਾਹਿਬ ਬੜੇ ਜੋਸ਼ ਦੇ ਵਿੱਚ ਪੱਤਰਕਾਰਾਂ ਨੂੰ ਕਿੰਨੇ ਸਾਰੇ ਮਾਈਕਾਂ ਦੇ ਅੱਗੇ ਖਲੋ ਕੇ ਆਏ ਤੇ ਪੂਰੇ ਜਲੋਚ ਜੋਸ਼ 'ਚ ਬੋਲ ਰਹੇ ਸੀ। ਜਦੋਂ ਹੀ ਲੈਂਡ ਪੂਲਿੰਗ ਪਾਲਿਸੀ ਦਾ ਸਵਾਲ ਆਇਆ, ਇੱਕੇ ਦਮ ਭਗਵੰਤ ਮਾਨ ਜਿਵੇਂ ਮੈਂ ਕੈਮਰੇ ਅੱਗੇ ਤੁਰਾਂਗਾ ਨਾ, ਐਂ ਐਂ ਚੱਲ ਪਏ ਗਾਂਹ। ਤੇ ਬਸ ਇੰਨੀ ਆਵਾਜ਼ ਹੀ ਸੁਣੀ ਫਿਰ, ਇਹ ਮਾਮਲਾ ਕੋਰਟ 'ਚ ਹੈ ਬਸ।
ਵੇਖੋ, ਆਮ ਆਦਮੀ ਪਾਰਟੀ 'ਚ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਬੜਾ ਕੁਝ ਹੋਇਆ ਹੈ। ਕਿੰਨੇ ਸਾਰੇ ਆਗੂਆਂ ਨੇ ਤਾਂ ਅਸਤੀਫੇ ਦੇ ਦਿੱਤੇ। ਕਈ ਵੱਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ, ਉਹਨਾਂ ਨੇ ਕਿਹਾ ਵੀ ਦੁਬਾਰਾ ਵਿਚਾਰਨਾ ਚਾਹੀਦਾ, ਲੋਕ ਇਹਦੇ ਤੇ ਖੁਸ਼ ਨਹੀਂ ਹੈਗੇ, ਤਾਂ ਦੁਬਾਰਾ ਵਿਚਾਰਨਾ ਚਾਹੀਦਾ। ਪਰ ਦੁਬਾਰਾ ਕੀ ਵਿਚਾਰਿਆ ਗਿਆ? ਉਧਰ ਹਾਈ ਕੋਰਟ ਨੇ ਇਸ ਮਾਮਲੇ ਦੇ ਉੱਪਰ ਸਟੇ ਕਰਤਾ। ਹੁਣ ਚਰਚਾ ਤਾਂ ਇਹ ਵੀ ਹੈ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਕੜਿੱਕੀ 'ਚ ਫਸ ਗਈ ਸੀ, ਜੇ ਆਪੇ ਪਾਲਿਸੀ ਵਾਪਸ ਲੈਂਦੇ ਤਾਂ ਉਹ ਫਿਰ ਹੇਠੀ ਵਾਲੀ ਗੱਲ ਸੀ। ਇਸ ਕਰਕੇ ਫਿਰ ਆਮ ਆਦਮੀ ਪਾਰਟੀ ਨੇ ਆਪ ਹੀ ਕੋਸ਼ਿਸ਼ ਕਰਕੇ ਆਪਣਾ ਬੰਦਿਆਂ ਨੂੰ ਹਾਈ ਕੋਰਟ ਭੇਜਿਆ ਤੇ ਫਿਰ ਆਪ ਉੱਥੇ ਕੋਈ ਬਹੁਤੀਆਂ ਦਲੀਲਾਂ ਨਹੀਂ ਦਿੱਤੀਆਂ। ਤੇ ਆਮ ਆਦਮੀ ਪਾਰਟੀ ਸੱਪ ਵੀ ਮਾਰਨਾ ਚਾਹੁੰਦੀ, ਸੋਟੀ ਬਚਾਉਣਾ ਚਾਹੁੰਦੀ ਹੈ। ਪਤਾ ਲੱਗ ਗਿਆ ਹੈ ਆਮ ਆਦਮੀ ਪਾਰਟੀ ਨੂੰ ਵੀ ਇਹ ਕੰਮ ਚੱਲਣਾ ਨਹੀਂ, ਕਿਉਂਕਿ ਤਿੰਨ ਖੇਤੀ ਕਾਨੂੰਨਾਂ ਵਰਗਾ ਵਿਰੋਧ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਪੰਜਾਬ ਸ਼ੁਰੂ ਹੋ ਚੁੱਕਾ ਸੀ। ਤਾਂ ਹੁਣ ਜਦੋਂ ਭਗਵੰਤ ਮਾਨ ਸਾਹਿਬ ਨੂੰ ਪੁੱਛਿਆ ਪੱਤਰਕਾਰਾਂ ਨੇ, ਤਾਂ ਉਹ ਵੀ ਇਸ ਮਾਮਲੇ ਨੂੰ ਗੋਲ ਮੋਲ ਮਟੋਲ ਕਰਦੇ ਨਜ਼ਰ ਆਏ। ਤਾਂ ਉਧਰ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, 2027 ਨੇੜੇ ਹੀ ਆ ਰਿਹਾ। ਮੇਰੇ ਖਿਆਲ ਦੇ ਨਾਲ 1 ਸਾਲ ਤੇ ਕੁਝ ਉੱਤੇ ਮਹੀਨੇ ਰਹਿ ਗਏ ਆ ਅਗਲੀਆਂ ਵੋਟਾਂ ਦੇ ਵਿੱਚ, ਤੇ ਇੰਨੇ ਕੁ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ 'ਚ ਵੀ ਬੜਾ ਕੁਝ ਹੋਣਾ, ਬੜੇ ਪਟਾਕੇ ਪੈਣੇ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਅੰਦਰ ਇੱਕ ਜਵਾਲਾਮੁਖੀ, ਇੱਕ ਤੂਫਾਨ ਚੱਲ ਰਿਹਾ। ਉਹਨੇ ਜਿਵੇਂ ਜਿਵੇਂ ਵੋਟਾਂ ਨੇੜੇ ਆਉਂਦੀਆਂ ਨੇ, ਸਰਕਾਰ ਦਾ ਟਾਈਮ ਖਤਮ ਹੋਣਾ ਹੈ, ਉਵੇਂ ਉਵੇਂ ਉਸ ਜਵਾਲਾਮੁਖੀ ਨੇ ਫਟਣ ਵੱਲ ਵਧਣਾ ਹੈ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ ਪਿਆਰਿਓ।